ਮਿਲਿਆ ਸੀ ਮੈਨੂੰ ਇਹ ਡਾਲੇ ਤੇ ਦੇਖ ਸਕਦੇ ਹੋ ਬਾਈ।
ਹਾਂ ਵੀਰੇ, ਅੱਜ ਆਪਣੇ ਦੀਪਕ ਭਾਜੀ ਬਹੁਤ ਟਾਈਮ ਬਾਅਦ ਮਿਲੇ ਆ। ਕੱਕੋ ਵਾਲੇ, ਪਹਿਲਾਂ ਤੈਨੂੰ ਵਧਾਈਆਂ ਵੀਰੇ ਗੱਡੀ ਦੀਆਂ ਬਹੁਤ ਬਹੁਤ। ਤੇ ਜੋਤੀ ਵਰਮੀ ਆਇਆ ਵੀਰੇ, ਤੇ ਪਿਛਲੇ ਦਿਨੀ ਥੋੜੇ ਜੇ ਪ੍ਰੋਬਲਮ ਆਈ ਆ ਘਰ ਦੇ ਵਿੱਚ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ, ਤੇ ਗੁਰੀ ਨੇ ਗੱਡੀ ਲੈ ਲਈ ਆ। ਇੱਧਰ ਭਾਈ ਸਾਹਿਬ ਦੇ ਦਰਸ਼ਨ ਹੋਏ ਮੈਨੂੰ ਸਾਲ ਬਾਅਦ।
ਸਾਲ ਬਾਅਦ।
ਪਰ ਇਹ ਵੀ ਚੰਦਰਾ ਯਾਰੀਆਂ ਹੀ ਨਿਭਾਉਂਦਾ, ਇਹ ਵੀ ਜਿੱਦੇ ਖੇਡਦਾ ਯਾਰਾਂ ਨਾਲ ਹੀ ਖੇਡਦਾ। ਕਿਉਂ ਦੀਪਕ, ਕੀ ਕਹਿਣਾ ਚਾਹੋਗੇ? ਨਵੇਂ ਕੰਟਰੋਵਰਸੀ ਆ ਰਹੀ ਆ। ਨੋ ਕਮੈਂਟਸ।
ਇੱਕ ਚੁੱਪ 100 ਸੁੱਖ।
ਹਾਂ, ਉਹ ਕਹਿੰਦੇ ਉਹਨਾਂ ਬੋਲ ਕੇ ਨਹੀਂ ਕੁਝ ਹੋਇਆ ਪਾਰਸਾ ਜਿੰਨਾ ਸਾਡੀ ਚੁੱਪ ਕਰ ਗਈ। ਗੁਰੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਕਹਿੰਦਾ ਸਾਡੇ ਤੇ ਤਾਂ ਆਪ ਤਲਵਾਰ ਲਟਕੀ ਪਈ ਆ। ਐ ਗੁਰੀ, ਇਹ ਸਾਡੇ ਤੇ ਤਾਂ ਆਪ ਤਲਵਾਰ ਲਟਕੀ ਪਈ ਆ।
ਇਸ ਟੌਪਿਕ ਤੇ ਨੋ ਕਮੈਂਟਸ।
ਆ ਹਰਸ਼ਿਤ ਜੀ, ਆ ਮਾੜਾ ਜਿਹਾ ਆਇਓ। ਕਹਿੰਦੇ ਤਲਵਾਰ ਤੁਹਾਡੇ ਤੇ ਵੀ ਲਟਕ ਰਹੀ ਹੈ ਖੇਡਣ ਤੇ।
ਉਹਨੂੰ ਪੁੱਛੋ, ਉਹ ਸਾਰੇ ਖੁੱਲ ਕੇ ਜਵਾਬ ਦਊ।
ਕਹਿੰਦੇ ਐਮਸੀ ਦੀਆਂ ਟੀਮਾਂ ਨਹੀਂ ਐਂਟਰ ਹੋਣੀਆਂ ਚਾਹੀਦੀਆਂ।
ਵਾ ਐਂਟਰੀ ਨਹੀਂ ਹੁੰਦੀ ਕਿਤੇ ਹੁਣ, ਆਪ ਹੀ ਨਹੀਂ ਹੁੰਦੇ।
ਨਾਲੇ ਕਹਿੰਦੇ ਰੌਲਾ ਪੈ ਰਿਹਾ ਐਮਸੀ ਦਾ ਤੁਹਾਡੇ ਪਿੰਡ।
ਆਪਣਾ ਤਾਂ ਰੌਲਾ ਨਿਬੜਿਆ ਹੋਇਆ ਹੈਗਾ ਹੁਣ।
ਪਿੰਡ।
ਤੇ ਹੋਰ ਆਪਣਾ ਤਾਂ ਕੁਛ ਹੋ ਤਾਂ ਰਿਹਾ, ਪਿੰਡ 'ਚ ਤਬਦੀਲੀ ਤਾਂ
ਨਾ ਐਮਸੀ ਬਣਿਆ ਬਾਈ ਹੁਣ, ਐ ਦੱਸੋ, ਨਾ ਤਾਂ ਲਹਿਰੇ ਚ ਐਮਸੀ ਆ।
ਐਮਸੀ ਬਣ ਰਹੇ ਹੈਗੇ, ਜਿਹੜੇ ਕੰਮ ਹੋਏ ਸੀਗੇ ਉਹ ਵੀ ਨਹੀਂ ਹੋ ਰਹੇ ਹੁਣ ਦੁਬਾਰਾ।
ਲਓ ਜੀ।